ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰਦੁਆਰਾ ਸਿੱਖ ਸੰਗਤ ਸਾਹਿਬ ਲਿਸਬਨ ਪੁਰਤਗਾਲ ਵਿਖੇ ਸਮੂਹ ਸੰਗਤਾਂ ਨੇ, ਪ੍ਰਬੰਧਕ ਵੀਰਾਂ ਨੇ, ਸੇਵਾਦਾਰਾਂ ਨੇ ਉਪਰਾਲਾ ਕੀਤਾ ਹੈ ਮਹਾਰਾਜ ਦੀ ਕਿਰਪਾ ਸਦਕਾ। ਜਿਵੇਂ ਕਿ ਆਪ ਭਲੀ ਭਾਂਤ ਜਾਣਦੇ ਹੋ, ਪੰਜਾਬ ਦੇ ਵਿੱਚ ਬਹੁਤਾਤ ਵੀਰ ਜਿਹੜੇ ਹੜ੍ਹ ਨਾਲ ਪੀੜਤ ਹਨ। ਸੋ ਆਪ ਜਾਣਦੇ ਹੋ ਕਿ ਜਿਹੜੇ ਹੜ੍ਹ ਪੀੜਤ ਹਨ, ਉਹਨਾਂ ਵਾਸਤੇ ਦੇਸਾਂ ਪ੍ਰਦੇਸਾਂ ਤੋਂ ਸਮੱਗਰੀ, ਰਾਸ਼ਨ, ਮਾਇਆ ਆਦਿਕ ਮਦਦ ਵਾਸਤੇ ਜਾ ਰਹੀ ਹੈ ਪੰਜਾਬ ਵਿਖੇ। ਸੋ ਆਪਣੇ ਗੁਰਦੁਆਰਾ ਸਾਹਿਬ ਵਿਖੇ ਤੋਂ ਵੀ ਸੰਗਤਾਂ ਨੇ ਉਪਰਾਲਾ ਕੀਤਾ ਹੈ, ਉਹਨਾਂ ਵਾਸਤੇ ਮਦਦ ਪਹੁੰਚਣੀ ਹੈ। ਆਪ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਗੁਰਦੁਆਰਾ ਸਿੱਖ ਸੰਗਤ ਸਾਹਿਬ ਲਿਸਬਨ ਵਿਖੇ ਸੰਗਤਾਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਜੀ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ, ਵੱਧ ਚੜ੍ਹ ਕੇ ਉਹਨਾਂ ਲੋੜਵੰਦਾਂ ਵਾਸਤੇ ਮਾਇਆ ਭੇਜੋ। ਸੋ ਕੱਲ੍ਹ ਨੂੰ ਦਿਨ ਐਤਵਾਰ 31 ਅਗਸਤ ਨੂੰ ਟੋਕਰੀ ਵੀ ਲੱਗਣੀ ਹੈ, ਜਿਹਦੇ ਵਿੱਚ ਆਪ ਸੰਗਤਾਂ ਨੇ ਆਪਣੀ ਦਸਵੰਧ ਦੀ ਮਾਇਆ ਵੱਧ ਚੜ੍ਹ ਕੇ ਪਾਉਣੀ ਹੈ, ਜੋ ਕਿ ਜਲਦ ਹੀ ਪੰਜਾਬ ਵਿਖੇ ਲੋੜਵੰਦਾਂ ਵਾਸਤੇ ਮਾਇਆ ਭੇਜੀ ਜਾਣੀ ਹੈ। ਸੋ ਆਪ ਜੀ ਕਿਰਪਾ ਕਰਕੇ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢੋ, ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਲੋੜਵੰਦਾਂ ਦੀ ਸੇਵਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।